ਜਿਹੜੀ ਪੀੜ੍ਹੀ ਹੁਣ ਹੈ ਇਸ ਵੇਲੇ ਜਿਹਨੂੰ ਅਸੀਂ ਦੇਖ ਰਹੇ ਹਾਂ, ਮੈਂ ਤੇ ਇਹ ਕਹਿਣਾ ਚਾਹੁੰਦਾ ਹੁਣ ਤੇ ਬੇੜਾ ਹੀ ਗਰਕ ਹੋ ਗਿਆ। ਤੀਜੀ ਪੀੜ੍ਹੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕੀ ਜਿਹੜੀ ਹੈ ਮਗਰਲੀ ਤੁਹਾਤੋਂ ਪੀੜ੍ਹੀ ਹੈ ਉਹਨੂੰ ਕੀ ਦੇ ਕੇ ਜਾਓਗੇ? ਪੰਥ ਦੀ ਜੇਬ 'ਚ ਪੈਸੇ ਹੈਗੇ ਐ, ਪੰਥ ਦੀ ਜੇਬ 'ਚੋਂ ਮੈਂ ਉਸ ਖਾਲਸੇ ਨੂੰ ਪੈਸੇ ਦਿੱਤੇ ਐ, ਪਰ ਮੇਰੀ ਨਿੱਜੀ ਜੇਬ 'ਚ ਅੱਜ ਕੋਈ ਪੈਸਾ ਨਹੀਂ। ਪੰਥ ਦੀ ਜੇਬ ਦੇ ਵਿੱਚੋਂ ਮੈਂ ਕੋਈ ਪੈਸਾ ਆਪਣੇ ਪਰਿਵਾਰ ਵਾਸਤੇ ਖਰਚ ਨਹੀਂ ਕਰ ਸਕਦਾ। ਇਹਦੀ ਮਿਸਾਲ ਮੈਂ ਤਾਂ ਦਿੱਤੀ ਹੈ, ਇੱਕ ਉਹ ਰਾਜਨੀਤੀ ਸੀ। ਰਾਜਨੀਤੀ 'ਚ ਜਾਤ ਪਾਤ ਭਾਰੂ ਹੋ ਗਈ, ਰਾਜਨੀਤੀ 'ਚ ਪੈਸਾ ਪ੍ਰਧਾਨ ਹੋ ਗਿਆ। ਜਿੰਨੇ ਅਪਰਾਧੀ ਹੈ ਸਭ ਦੀ ਲੁਕਣਗਾਹ ਜਿਹੜੀ ਰਾਜਨੀਤੀ ਬਣੀ ਹੋਈ ਹੈ। ਮਗਰਲੀ ਪੀੜ੍ਹੀ ਜਿਹੜੀ ਮੈਥੋਂ ਵੀ ਮਗਰ ਹੈ ਔਰ ਜਿਹਦਾ ਬੇੜਾ ਗਰਕ ਹੋਇਆ, ਇਹ ਕੀਹਤੋਂ ਮਾਫੀ ਮੰਗੇਗੀ? ਮਾਫੀ ਮੰਗਣ ਦੇ ਤਾਂ ਲਾਇਕ ਹੀ ਨਹੀਂ ਰਹੀ। ਕਾਮਰੇਡ ਅਰਜਨ ਸਿੰਘ ਜੀ ਅੱਜ ਤੋਂ 47 ਸਾਲ ਪਹਿਲਾਂ 1978 ਦੇ ਵਿੱਚ ਸਾਡੇ ਕੋਲੋਂ ਵਿਛੜੇ। ਅੱਜ ਆਪਾਂ ਉਹਨਾਂ ਦੀ 47ਵੀਂ ਬਰਸੀ ਦੇ ਉੱਪਰ ਜੁੜੇ ਹਾਂ। ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਪਹਿਲੀ ਵਾਰੀ 1992 ਜਿਹੜੀ ਉਹਨਾਂ ਦੀ 14ਵੀਂ ਬਰਸੀ ਦੇ ਵਿੱਚ ਸ਼ਾਮਲ ਹੋਣ ਦਾ ਤੇ ਉਹਨਾਂ ਨੂੰ ਸਿਜਦਾ ਕਰਨ ਦਾ ਮੌਕਾ ਮਿਲਿਆ। 30-32 ਸਾਲਾਂ ਤੋਂ ਲਗਾਤਾਰ 2-4 ਬਰਸੀਆਂ ਹੋ ਸਕਦੀਆਂ ਕਿਸੇ ਵਿਸ਼ੇਸ਼ ਮਜਬੂਰੀਆਂ ਕਰਕੇ ਜਾਂ ਪੰਜਾਬ ਤੋਂ ਬਾਹਰ ਹੋਣ ਕਰਕੇ ਮੈਂ ਉਹਨਾਂ ਦੀ ਕਿਸੇ ਬਰਸੀ 'ਚ ਹਾਜ਼ਰ ਨਾ ਹੋ ਸਕਿਆ ਹੋਵਾਂ, ਨਹੀਂ ਤਾਂ ਮੈਂ ਤਕਰੀਬਨ ਸਾਰੀਆਂ ਬਰਸੀਆਂ ਦੇ ਵਿੱਚ ਹਾਜ਼ਰ ਹੋ ਕੇ, ਹਾਜ਼ਰ ਹੋਣ ਦੀ ਵੀ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਕੋਈ ਰਸਮ ਪੂਰਤੀ ਦੇ ਵਾਸਤੇ ਹਾਜ਼ਰ ਹੁੰਦੇ ਆ, ਕਿਉਂਕਿ ਕਾਮਰੇਡ ਅਰਜਨ ਸਿੰਘ ਮੇਰੀ ਵਿਚਾਰਧਾਰਾ ਦਾ ਔਰ ਮੇਰੀ ਲਹਿਰ ਦੇ ਨਾਲ ਜੁੜਿਆ ਹੋਇਆ ਸਾਡਾ ਜੁਝਾਰੂ ਸਾਥੀ ਸੀ। ਉਹਨਾਂ ਦੀ ਬਰਸੀ ਤੇ ਆਉਣਾ, ਉਹਨਾਂ ਨੂੰ ਸਤਿਕਾਰ ਸਹਿਤ ਸ਼ਰਧਾ ਦੇ ਫੁੱਲ ਭੇਂਟ ਕਰਨੇ, ਇਹ ਮੇਰੀ ਡਿਊਟੀ ਹੈ। ਸੋ ਮੈਂ ਡਿਊਟੀ ਦੇ ਤੌਰ ਤੇ ਹਰ ਵਾਰੀ ਜਿਹੜਾ ਹਾਜ਼ਰ ਹੁੰਨਾ ਔਰ ਅੱਜ ਵੀ ਜਾਣੀ ਉਹਨਾਂ ਨੂੰ ਬਹੁਤ ਸਤਿਕਾਰ ਦੇ ਨਾਲ ਉਹਨਾਂ ਦੀ ਯਾਦ ਦੇ ਵਿੱਚ ਸਿਰ ਝੁਕਾਉਣ ਵਾਸਤੇ, ਉਹਨਾਂ ਨੂੰ ਯਾਦ ਕਰਨ ਵਾਸਤੇ ਔਰ ਆਪਣੇ ਮਨ 'ਚ ਇਹ ਪ੍ਰਣ ਕਰਨ ਲਈ ਕਿ ਉਹਨਾਂ ਵੱਲੋਂ ਸਥਾਪਿਤ ਕੀਤੀਆਂ ਕਦਰਾਂ ਕੀਮਤਾਂ ਔਰ ਜਿਸ ਰਸਤੇ ਲਈ, ਜਿਸ ਚੰਗੇ ਸਮਾਜ ਲਈ, ਜਿਸ ਚੰਗੇ ਹਿੰਦੁਸਤਾਨ ਦੇ ਭਵਿੱਖ ਦੇ ਲਈ ਉਹਨਾਂ ਨੇ ਆਪਣੇ ਜੀਵਨ ਦਾ ਵੱਡਾ ਹਿੱਸਾ ਸੀਪੀਆਈ ਦੇ ਵਿੱਚ ਰਹਿ ਕੇ ਜਿਹੜੀ ਹੈ ਸਮਰਪਿਤ ਕੀਤਾ, ਉਹਦੇ ਉਸ ਅਧੂਰੇ ਕਾਜ ਨੂੰ ਪੂਰਾ ਕਰਨ ਵਾਸਤੇ ਅਸੀਂ ਆਪਣੇ ਵੱਲੋਂ ਕੋਈ ਕਸਰ ਬਾਕੀ ਨਹੀਂ ਰੱਖਾਂਗੇ। ਮੈਂ ਜ਼ਿਆਦਾ ਨਹੀਂ ਕੁਝ ਕਹਿਣਾ ਚਾਹੁੰਦਾ। ਮੈਂ ਬੈਠਿਆ ਸੋਚ ਰਿਹਾ ਸੀ ਕਿ ਰਾਜਨੀਤਿਕ ਤੌਰ ਤੇ ਅਸੀਂ ਕਿੰਨਵੀਂ ਪੀੜ੍ਹੀ ਦੇ ਵਿੱਚ ਸ਼ਾਮਲ ਹਾਂ ਔਰ ਮੈਂ ਵੇਖਿਆ ਵੀ ਤਿੰਨ ਪੀੜ੍ਹੀਆਂ ਪ੍ਰਵਾਨ ਚੜ੍ਹ ਚੁੱਕੀਆਂ ਰਾਜਨੀਤੀ ਦੀਆਂ। ਇੱਕ ਪਹਿਲੀ ਪੀੜ੍ਹੀ ਉਹ ਸੀ ਜਿਹੜੀ ਆਜ਼ਾਦੀ ਅੰਦੋਲਨ ਦੇ ਵਿੱਚੋਂ ਪੈਦਾ ਹੋਈ ਤੇ ਕੁਝ ਉਹ ਜਿਨ੍ਹਾਂ ਨੇ ਆਜ਼ਾਦੀ ਅੰਦੋਲਨ ਦੇ ਦੇਸ਼ ਭਗਤਾਂ ਦਾ ਨਿੱਘ ਮਾਣਿਆ। ਇੱਕ ਪੀੜ੍ਹੀ ਉਹ ਸੀ ਜਿਹੜੀ ਲਗਭਗ ਸਾਡੇ ਕੋਲੋਂ ਜਾ ਚੁੱਕੀ ਹੈ, ਵਿਛੜ ਚੁੱਕੀ ਹੈ। ਬੜਾ ਮੈਂ ਦੁਖੀ ਮਨ ਨਾਲ ਇਹ ਸ਼ਬਦ ਕਹਿ ਰਿਹਾ।
ਇੱਕ ਦੂਜੀ ਪੀੜ੍ਹੀ ਉਹ ਹੈ ਜਿਹਦੇ ਵਿੱਚੋਂ ਮੈਂ ਵੀ ਆਪਣੇ ਆਪ ਨੂੰ ਇੱਕ ਸ਼ਾਮਲ ਕਰਦਾ। ਇਹ ਪੀੜ੍ਹੀ ਵੀ ਆਹਿਸਤਾ ਆਹਿਸਤਾ ਜਾਣ ਵਾਲੇ ਪਾਸੇ ਜਾ ਰਹੀ ਹੈ, ਵਡੇਰੀਆਂ ਉਮਰਾਂ ਹੋ ਗਈਆਂ, ਇਹ ਸੰਸਾਰ ਨੂੰ ਛੱਡ ਰਹੇ। ਇੱਕ ਪੀੜ੍ਹੀ ਉਹ ਹੈ ਜਿਹੜੀ ਸਾਥੋਂ ਮਗਰੋਂ ਪ੍ਰਵਾਨ ਚੜ੍ਹ ਰਹੀ ਹੈ, ਜਿਹੜੀ ਅਜੇ ਜਵਾਨ ਹੈ। ਮੈਂ ਜਦੋਂ ਤਿੰਨਾਂ ਦਾ ਮੁਕਾਬਲਾ ਕਰਦਾ ਤੇ ਕਾਮਰੇਡ ਅਰਜਨ ਸਿੰਘ ਨੂੰ ਇਸ ਸੰਦਰਭ ਦੇ ਵਿੱਚ ਰੱਖ ਕੇ ਜਦੋਂ ਦੇਖਦਾ, ਸੱਚ ਹੈ ਕਿ ਜਿਹੜਾ ਮਨ ਖੁਸ਼ ਹੋਣਾ ਚਾਹੀਦਾ ਸੀ, ਉਹ ਮਨ, ਸੱਚੇ ਪਾਤਸ਼ਾਹ ਮਿਹਰ ਕਰੀਂ ਸਾਡੇ ਪੰਜਾਬ ਤੇ, ਉਹ ਮਨ ਬੜਾ ਦੁਖੀ ਹੈ। ਔਰ ਜਿਹੜੀ ਪਹਿਲੀ ਪੀੜ੍ਹੀ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਸੀ, ਸੱਚੀਆਂ ਸੁੱਚੀਆਂ, ਸੱਚੀ ਸੁੱਚੀ ਰਾਜਨੀਤੀ, ਝੂਠ ਨਹੀਂ ਬੋਲਣਾ ਔਰ ਕਿਸੇ ਦਾ ਦਿਲ ਨਹੀਂ ਦੁਖਾਉਣਾ, ਔਰ ਹਰ ਵਕਤ ਜਦੋਂ ਸੋਚਣਾ ਜਾਂ ਲੋਕਾਂ ਦੇ ਪ੍ਰਤੀ ਜਾਂ ਦੇਸ਼ ਦੇ ਪ੍ਰਤੀ ਔਰ ਵੱਡੀ ਤੋਂ ਵੱਡੀ ਕੁਰਬਾਨੀ ਕਰਨ ਦਾ ਜਿਹੜਾ ਜਜ਼ਬਾ, ਇੰਨੀਆਂ ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਵਾਲੇ ਸੀ, ਉਹ ਇੱਕ ਉਹ ਪੀੜ੍ਹੀ ਜਿਹੜੀ ਸਾਡੇ ਕੋਲੋਂ ਗਈ। ਜਿਹੜੀ ਦੂਜੀ ਪੀੜ੍ਹੀ ਸੀ, ਉਹਨੇ ਕੁਝ ਕਦਰਾਂ ਸਥਾਪਿਤ ਕੀਤੀਆਂ, ਪਰ ਬਾਹਲੀਆਂ ਉਹ ਸਥਾਪਿਤ ਨਹੀਂ ਕਰ ਸਕੀ। ਉਹਦੇ ਵਿੱਚ ਵੀ ਆਹਿਸਤਾ ਆਹਿਸਤਾ ਜਿਹੜਾ ਕੋਈ ਮਾੜੇ ਪੱਖ ਹੈ, ਜਿਹੜਾ ਨਿਘਾਰ ਹੈ, ਆਉਣਾ ਸ਼ੁਰੂ ਹੋ ਗਿਆ ਸੀ। ਚਲੋ, ਉਹ ਤੇ ਜਾ ਰਹੀ ਹੈ। ਜਿਹੜੀ ਪੀੜ੍ਹੀ ਹੁਣ ਹੈ ਇਸ ਵੇਲੇ, ਜਿਹਨੂੰ ਅਸੀਂ ਦੇਖ ਰਹੇ ਹਾਂ, ਮੈਂ ਤੇ ਇਹ ਕਹਿਣਾ ਚਾਹੁੰਦਾ, ਹੁਣ ਤੇ ਬੇੜਾ ਹੀ ਗਰਕ ਹੋ ਗਿਆ ਔਰ ਦੇਖਣਾ ਪਊਗਾ ਵੀ ਇਸ ਦੇਸ਼ ਦਾ, ਪੰਜਾਬ ਦਾ ਕੀ ਬਣੂਗਾ। ਹੁਣ ਤੇ ਸਿਰਫ ਰਾਜਨੀਤੀ ਝੂਠ ਬੋਲਣ ਦਾ ਕੰਮ ਰਹਿ ਗਈ ਹੈ, ਰਾਜਨੀਤੀ ਦਲ ਬਦਲੂ ਪਣੇ ਦਾ ਕੰਮ ਰਹਿ ਗਈ ਹੈ, ਰਾਜਨੀਤੀ ਭ੍ਰਿਸ਼ਟਾਚਾਰ ਦਾ ਸਾਧਨ ਬਣ ਕੇ ਰਹਿ ਗਈ ਹੈ ਔਰ ਪੈਸੇ ਇਕੱਠੇ ਕਰਨੇ ਔਰ ਝੂਠ ਬੋਲਣਾ, ਹੁਣ ਦੀ ਰਾਜਨੀਤੀ ਉਹ ਹੈ। ਔਰ ਜਦੋਂ ਅਸੀਂ ਸੋਚਦੇ ਹਾਂ ਕਿ ਜਿਹੜੇ ਪਹਿਲੇ ਦੇਸ਼ ਭਗਤ ਆ, ਉਹ ਤਾਂ ਆਜ਼ਾਦੀ ਦਾ ਨਿੱਘ ਸਾਡੀ ਝੋਲੀ ਦੇ ਵਿੱਚ ਪਾ ਕੇ ਗਏ, ਅਸੀਂ ਆਜ਼ਾਦੀ ਦਾ ਨਿੱਘ ਮਾਣਿਆ। ਦੂਜੀ ਪੀੜ੍ਹੀ ਨੇ ਕੁਛ ਹੱਦ ਤੱਕ ਉਸ ਆਜ਼ਾਦੀ ਦੀ, ਉਹਨਾਂ ਕਦਰਾਂ ਕੀਮਤਾਂ ਦੀ ਰਾਖੀ ਕੀਤੀ। ਤੀਜੀ ਪੀੜ੍ਹੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕੀ, ਜਿਹੜੀ ਹੈ ਮਗਰਲੀ ਤੁਹਾਥੋਂ ਪੀੜ੍ਹੀ ਆ, ਉਹਨੂੰ ਕੀ ਦੇ ਕੇ ਜਾਓਗੇ? ਆ ਵਰਤਮਾਨ ਜਿਹੜਾ ਵਾਤਾਵਰਨ ਇੰਨਾ ਜਿਹੜਾ ਗੰਧਲਾ ਹੋ ਗਿਆ, ਅਸੀਂ ਦੇਖਦੇ ਹਾਂ ਛੋਟੇ ਛੋਟੇ ਜਦੋਂ ਛੱਪੜਾਂ 'ਚ ਨਹਾਉਂਦੇ, ਆਪਣਾ ਮੱਝਾਂ ਲੈ ਕੇ ਜਾਂਦੇ, ਜੇ ਜੇਬ 'ਚ ਕੋਈ ਪੰਜੀ ਦਸੀ ਹੋਣੀ, ਡਿੱਗ ਪੈਣੀ ਜਾਂ ਜਾਣ ਕੇ ਛੱਪੜ ਦੇ ਵਿੱਚ ਸੁੱਟ ਦੇਣੀ, ਤਾਂ ਉਹ ਥੱਲੇ ਤੱਕ ਪਈ ਨਜ਼ਰ ਆਉਂਦੀ ਸੀ ਵੀ ਮੇਰਾ ਜਿਹੜਾ ਸਿੱਕਾ ਮੈਂ ਸਿੱਟਿਆ ਆ ਪਿਆ। ਹੁਣ ਕਦੇ ਤੁਸੀਂ ਸੋਚ ਸਕਦੇ ਹੋ ਵੀ ਜੇ ਕੋਈ ਪੈਸਾ ਸਿੱਟਦਾ ਤੁਹਾਨੂੰ ਨਜ਼ਰ ਆਊਗਾ? 20 ਬੈਟਰੀਆਂ ਨਾਲ ਫਰੋਲਣ ਦੀ ਕੋਸ਼ਿਸ਼ ਕਰੋ। ਜਾਣੀ ਅਸੀਂ ਆਪਣਾ ਵਾਤਾਵਰਨ ਵੀ ਇੰਨਾ ਮਾੜਾ, ਇੰਨਾ ਗੰਧਲਾ, ਪ੍ਰਦੂਸ਼ਿਤ ਬਣਾਤਾ, ਇਹਦਾ ਬਣੇਗਾ ਕੀ? ਕਿੰਨੀਆਂ ਬਿਮਾਰੀਆਂ ਲਗਾਤਾਰ ਸਾਨੂੰ ਜਿਹੜੀਆਂ ਘੇਰ ਰਹੀਆਂ, ਇਹ ਸਾਡੀ ਜਿਹੜੀ ਵਰਤਮਾਨ ਪੀੜ੍ਹੀ ਹੈ ਉਹਦੀ ਦੇਣ ਹੈ। ਵਰਤਮਾਨ ਪੀੜ੍ਹੀ ਹੀ ਰਾਜ ਪ੍ਰਬੰਧ ਜਿਹੜਾ ਉਹ ਚਲਾ ਰਹੀ ਹੈ। ਅੱਗੇ ਰਾਜਨੀਤੀ ਦੀਆਂ ਕਿੰਨੀਆਂ ਕੁ, ਮੈਂ ਇੱਕ ਛੋਟੀ ਜਿਹੀ ਮਿਸਾਲ ਦੇਣੀ ਚਾਹੁੰਦਾ ਤੇ ਤੁਸੀਂ ਹੁਣ ਦੇ ਨਾਲ ਉਹਦਾ ਮੁਕਾਬਲਾ ਤੇ ਕਾਮਰੇਡ ਅਰਜਨ ਸਿੰਘ ਨਾਲ ਮੁਕਾਬਲਾ ਕਰ ਲਿਓ। ਇੱਕ ਵਾਰੀ ਦੀ ਗੱਲ ਹੈ, ਮਾਸਟਰ ਤਾਰਾ ਸਿੰਘ ਜੀ, ਉਹਨਾਂ ਕੋਲੇ ਦੋਨੇ ਅਹੁਦੇ ਸੀ। ਉਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਪ੍ਰਧਾਨ ਸੀ, ਸ਼੍ਰੋਮਣੀ ਕਮੇਟੀ ਦੇ ਵੀ ਪ੍ਰਧਾਨ ਸੀ। ਕੋਈ ਮੀਟਿੰਗ ਹੋ ਰਹੀ ਸੀ, ਕੋਈ ਸੱਜਣ ਖਾਲਸਾ ਬਾਹਰ ਆਇਆ, ਬੜਾ ਦੁਖੀ ਸੀ।
ਔਰ ਜਦੋਂ ਆ ਕੇ ਮਾਸਟਰ ਜੀ ਕੋਲੇ ਕਿਹਾ ਜੀ ਵੀ ਖਾਲਸਾ ਖੜਾ ਬਾਹਰ, ਬੜਾ ਦੁਖੀ ਹੈ, ਅੱਖਾਂ ਉਹਦੀਆਂ ਭਰੀਆਂ ਹੋਈਆਂ, ਬੁਲਾ ਕੇ ਪੁੱਛੀਏ ਵੀ ਉਹਨੂੰ ਕੀ ਤਕਲੀਫ ਹੈ। ਜਦੋਂ ਬੁਲਾਇਆ ਵੀ ਖਾਲਸਾ ਜੀ, ਕੀ ਗੱਲ, ਕੋਈ ਤਕਲੀਫ ਹੈ, ਕੋਈ ਪੀੜ ਤੋਂ, ਕਿਸੇ ਸਮੱਸਿਆ ਚੋਂ? ਉਹਨੇ ਕਿਹਾ ਜੀ ਮੈਂ ਘਰ ਦੇ ਬਿਮਾਰ, ਉਹਨਾਂ ਦੀ ਦਵਾਈ ਲੈਣ ਆਇਆ ਸੀ, ਮੇਰੀ ਜੇਬ ਕੱਟੀ ਗਈ, ਨਾ ਮੈਂ ਦਵਾਈ ਲਿਜਾ ਸਕਦਾ ਤੇ ਨਾ ਮੇਰੇ ਕੋਲੇ ਵਾਪਸ ਜਾਣ ਦੇ ਪੈਸੇ ਹੈ। ਮਾਸਟਰ ਜੀ ਨੇ ਜੇਬ 'ਚ ਹੱਥ ਮਾਰਿਆ, ਜਿੰਨੇ ਕੁ ਪੈਸੇ ਹੱਥ ਦੇ ਵਿੱਚ ਆਏ ਉਹਨਾਂ ਨੇ ਉਹਨੂੰ ਫੜਾ ਦਿੱਤੇ। ਔਰ ਤੁਸੀਂ ਨੋਟ ਕਰਿਓ ਗੱਲ ਜਿਹੜੀ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਇਹ ਵੀ ਇਤਿਹਾਸ ਦਾ ਇੱਕ ਹਿੱਸਾ ਹੈ। ਫਿਰ ਕੋਈ 9-10 ਸਾਲਾਂ ਦੀ ਉਹਦੀ ਸਪੁੱਤਰੀ ਸੀ ਜਿਹੜੀ ਸਾਡੇ ਬਦਕਿਸਮਤੀ ਸਾਡੇ ਬਠਿੰਡੇ ਦੇ ਵਿੱਚ ਹੀ ਉਹ ਸ਼ਹੀਦ ਹੋ ਗਈ, ਰਜਿੰਦਰ ਕੌਰ, ਜਿਹਨੂੰ ਜਿੰਦੂ ਦੇ ਤੌਰ ਤੇ ਕਿਹਾ ਜਾਂਦਾ ਹੈ। ਉਹ ਆਈ ਕਿ ਪਾਪਾ ਜੀ, ਮੰਮੀ ਨੇ ਕਿਹਾ ਮੈਨੂੰ ਬੁਖਾਰ ਹੈ, ਦਵਾਈ ਲੈਣ ਜਾਣਾ ਹੈ, ਪੈਸੇ ਦੇ ਦਿਓ ਡਾਕਟਰ ਨੂੰ ਦੇਣ ਵਾਸਤੇ। ਮਾਸਟਰ ਜੀ ਨੇ ਕਿਹਾ ਕਿ ਬੇਟਾ, ਮੇਰੇ ਕੋਲੇ ਪੈਸੇ ਨਹੀਂ, ਤੁਸੀਂ ਡਾਕਟਰ ਸਾਹਿਬ ਨੂੰ ਮੇਰਾ ਨਾਮ ਲੈ ਦਿਓ ਤੇ ਉਧਾਰ ਦਵਾਈ ਦਿਓ, ਮੈਂ ਬਾਅਦ ਚ ਦੇ ਦੂੰਗਾ। ਉਹ ਵਿਚਾਰੀ ਨਿਰਾਸ਼ ਹੋ ਕੇ ਵਾਪਸ ਚਲੀ ਗਈ। ਨਾਲ ਦੇ ਖਾਲਸਾ ਨੇ ਪੁੱਛਿਆ ਕਿ ਮਾਸਟਰ ਜੀ, ਤੁਸੀਂ ਇੱਕ ਅਣਜਾਣ ਜਿਹੜਾ ਵਿਅਕਤੀ ਆਇਆ ਉਹ ਤੇ ਪੈਸੇ ਦੇ ਤੇ ਕੱਢ ਕੇ, ਗਿਣੇ ਵੀ ਨਹੀਂ ਵੀ ਕਿੰਨੇ ਹੈ, ਤੁਹਾਡੀ ਆਪਣੀ ਬੱਚੀ ਬਿਮਾਰ ਹੈ, ਉਹਦੇ ਵਾਸਤੇ ਪੈਸੇ ਨਹੀਂ। ਮਾਸਟਰ ਜੀ ਦਾ ਜਵਾਬ ਸੁਣਨ ਵਾਲਾ ਹੈ। ਕਹਿੰਦਾ ਦੇਖੋ, ਮੇਰੀਆਂ ਦੋ ਜੇਬਾਂ ਨੇ, ਇੱਕ ਜੇਬ ਪੰਥ ਦੀ ਹੈ, ਇੱਕ ਮੇਰੀ ਜੇਬ ਨਿੱਜੀ ਹੈ। ਪੰਥ ਦੀ ਜੇਬ 'ਚ ਪੈਸੇ ਹੈਗੇ ਹੈ, ਪੰਥ ਦੀ ਜੇਬ 'ਚੋਂ ਮੈਂ ਉਸ ਖਾਲਸੇ ਨੂੰ ਪੈਸੇ ਦਿੱਤੇ ਹੈ, ਪਰ ਮੇਰੀ ਨਿੱਜੀ ਜੇਬ 'ਚ ਅੱਜ ਕੋਈ ਪੈਸਾ ਨਹੀਂ। ਪੰਥ ਦੀ ਜੇਬ ਦੇ ਵਿੱਚੋਂ ਮੈਂ ਕੋਈ ਪੈਸਾ ਆਪਣੇ ਪਰਿਵਾਰ ਵਾਸਤੇ ਖਰਚ ਨਹੀਂ ਕਰ ਸਕਦਾ। ਇਹਦੀ ਮਿਸਾਲ ਮੈਂ ਤਾਂ ਦਿੱਤੀ ਹੈ, ਇੱਕ ਉਹ ਰਾਜਨੀਤੀ ਸੀ ਤੇ ਇੱਕ ਅੱਜ ਦੀ ਰਾਜਨੀਤੀ ਹੈ, ਮੈਨੂੰ ਕੋਈ ਦੱਸਣ ਦੀ ਜ਼ਰੂਰਤ ਨਹੀਂ ਜੋ ਕੁਝ ਹੋ ਰਿਹਾ ਹੈ। ਇਹ ਫਿਰ ਇਹ ਸਿਰ ਹੀ ਝੁਕਦਾ ਨਾ ਸ਼ਰਮ ਦੇ ਨਾਲ। ਅਰਜਨ ਸਿੰਘ ਦੀ ਬਰਸੀ ਤੇ ਕਿਉਂ ਮੈਂ ਬਾਰ-ਬਾਰ ਆਉਣਾ? ਕਿਉਂਕਿ ਉਹ ਪਹਿਲੀ ਪੀੜ੍ਹੀ ਵਿੱਚੋਂ ਹੈ ਜਿਹੜੀ ਪੀੜ੍ਹੀ ਨੇ ਇੰਨੀਆਂ ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਸਥਾਪਿਤ ਕੀਤੀਆਂ, ਉਹ ਸਾਡੇ ਰਾਹ ਦਸੇਰਾ ਸੀ। ਮੈਂ ਉਹਨਾਂ ਤੋਂ ਮਾਫੀ ਮੰਗਣੀ ਚਾਹੁੰਦਾ ਕਾਮਰੇਡ ਤੇ ਉਹਨਾਂ ਦੀ ਪੀੜ੍ਹੀ ਦੇ ਹੋਰ ਸਾਥੀਆਂ ਤੋਂ ਕਿ ਅਸੀਂ ਤੁਹਾਡੀਆਂ ਕਦਰਾਂ ਕੀਮਤਾਂ ਦੀ ਰਾਖੀ ਨਹੀਂ ਕਰ ਸਕੇ, ਇਸ ਕਰਕੇ ਸਾਨੂੰ ਮਾਫ ਕਰ ਦਿਓ। ਮਗਰਲੀ ਪੀੜ੍ਹੀ ਜਿਹੜੀ ਮੈਥੋਂ ਵੀ ਮਗਰ ਹੈ ਔਰ ਜਿਹਦਾ ਬੇੜਾ ਗਰਕ ਹੋਇਆ, ਇਹ ਕੀਹਤੋਂ ਮਾਫੀ ਮੰਗੇਗੀ? ਮਾਫੀ ਮੰਗਣ ਦੇ ਤਾਂ ਲਾਇਕ ਹੀ ਨਹੀਂ ਰਹੀ, ਸਾਰਾ ਕੁਝ ਤਾਂ ਸੱਤਿਆਨਾਸ਼ ਹੋ ਗਿਆ। ਹੈ ਕੀ ਹੈ? ਰਾਜਨੀਤੀ 'ਚ ਫਿਰਕਾ ਪ੍ਰਸਤੀ ਭਾਰੂ ਹੋ ਗਈ, ਰਾਜਨੀਤੀ 'ਚ ਜਾਤ ਪਾਤ ਭਾਰੂ ਹੋ ਗਈ, ਰਾਜਨੀਤੀ 'ਚ ਪੈਸਾ ਪ੍ਰਧਾਨ ਹੋ ਗਿਆ। ਜਿੰਨੇ ਅਪਰਾਧੀ ਹੈ ਸਭ ਦੀ ਲੁਕਣਗਾਹ ਜਿਹੜੀ ਰਾਜਨੀਤੀ ਬਣੀ ਹੋਈ ਹੈ। ਔਰ ਜਿੱਡਾ ਵੱਡੇ ਤੋਂ ਵੱਡਾ ਤੁਸੀਂ ਕ੍ਰਾਈਮ ਕਰੋ, ਰਾਜਨੀਤੀ ਦਾ ਬੁਰਕਾ ਪਾ ਕੇ ਲੋਕਾਂ ਦੀ ਜਾਣੀ ਸੇਵਕ ਦੇ ਤੌਰ ਤੇ ਪੇਸ਼ ਕਰੋ। ਆਹ ਤੇ ਸਾਡੀ ਰਾਜਨੀਤੀ ਹੋ ਗਈ ਹੈ। ਇਹ ਮੈਂ ਇਹਨਾਂ ਗੱਲਾਂ ਦਾ ਜ਼ਿਕਰ ਕਿਉਂ ਕਰ ਰਿਹਾ? ਸੱਚੇ ਪਾਤਸ਼ਾਹ ਦੀ ਹਾਜ਼ਰੀ ਦੇ ਵਿੱਚ ਅਸੀਂ ਵਾਰਸ ਹਾਂ ਇਸ ਦੇਸ਼ ਦੇ, ਮਾਲਕ ਅਸੀਂ ਹਾਂ ਲੋਕ। ਇਹ ਚੰਦ ਜਿਹੜੇ ਲੀਡਰ ਹੈ, ਜਿਹੜੇ ਸਰਕਾਰਾਂ ਚਲਾ ਰਹੇ ਆ ਨਾ, ਇਹ ਮਾਲਕ ਨਹੀਂ। ਮਾਲਕ ਤੁਸੀਂ ਹੋ, ਚਿੰਬੜੇ ਕੋਈ ਹੋਰ ਹੈ, ਬੇੜਾ ਉਹ ਗਰਕ ਕਰ ਰਹੇ ਹੈ। ਭੁਗਤਣਾ ਕਿਹਨੂੰ ਪੈਣਾ? ਸਾਡੀਆਂ ਨਸਲਾਂ ਨੂੰ। ਕੀ ਆਪਣੀਆਂ ਨਸਲਾਂ ਨੂੰ ਦੱਸਾਂਗੇ ਕਿ ਇੱਕ ਅਰਜਨ ਸਿੰਘ ਵਰਗੇ ਸੀ ਜਿਨ੍ਹਾਂ ਨੇ ਆਹ ਸਥਾਪਿਤ ਕੀਤੀਆਂ ਕਦਰਾਂ ਕੀਮਤਾਂ, ਇੱਕ ਅੱਜ ਵਾਲੇ ਲੋਕ ਨੇ ਔਰ ਜਿਹੜੇ ਸਮਾਜ ਦਾ ਬੇੜਾ ਗਰਕ ਕਰ ਰਹੇ। ਜੇ ਅਰਜਨ ਸਿੰਘ ਦੇ ਸੱਚੇ ਤੁਸੀਂ ਮਤਲਬ ਉਪਾਸਕ ਜਾਂ ਸ਼ਰਧਾਲੂ ਜਾਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ ਤਾਂ ਕਾਮਰੇਡ ਅਰਜਨ ਸਿੰਘ ਦੀ ਵਿਰਾਸਤ ਨੂੰ ਬਚਾ ਲਓ।
ਜੇ ਉਹਦੀ ਵਿਰਾਸਤ ਬਚਾ ਲਈ, ਵਿਰਾਸਤ ਦਾ ਮਤਲਬ ਹੈ ਕਿ ਜੋ ਗੁਣ, ਕਦਰਾਂ, ਕੀਮਤਾਂ ਉਹਨਾਂ ਵਿੱਚ ਸੀ, ਜੇ ਤੁਸੀਂ ਮੁੜ ਕੇ ਥੋੜ੍ਹੀਆਂ ਬਹੁਤੀਆਂ ਵੀ ਸਥਾਪਿਤ ਕਰ ਲਈਆਂ, ਉਹਨਾਂ ਦੀ ਰਾਖੀ ਕਰ ਲਈ, ਇਹ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਣੀ ਹੈ। ਨਹੀਂ ਤਾਂ ਐਵੇਂ ਇੱਕ ਰਸਮਾਂ ਆਏ, ਕਿਉਂਕਿ ਅਜਾਇਬ ਸਿੰਘ ਭੱਟੀ ਜੀ ਹੈ, ਉਹਨਾਂ ਨੂੰ ਚਿਹਰਾ ਦਿਖਾਤਾ, ਇਹ ਰਸਮਾਂ ਨੇ, ਰਸਮਾਂ ਦੀ ਕੋਈ ਜ਼ਰੂਰਤ ਨਹੀਂ। ਉਹਨਾਂ ਦੀਆਂ ਸਥਾਪਿਤ ਕੀਤੀਆਂ ਜਿਹੜੀਆਂ ਵਿਰਾਸਤਾਂ ਨੇ, ਉਹਨਾਂ ਤੇ ਪਹਿਰਾ ਦੇਣ ਦੀ ਜਿਹੜੀ ਹੈ ਕੋਸ਼ਿਸ਼ ਕਰੋ। ਇਹੀ ਮੈਂ ਤਾਂ ਕਹਿ ਸਕਦਾ ਕਿ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਮੈਂ ਭੱਟੀ ਪਰਿਵਾਰ ਦਾ, ਵਿਸ਼ੇਸ਼ ਕਰਕੇ ਅਜਾਇਬ ਸਿੰਘ ਭੱਟੀ ਦਾ ਇਸ ਗੱਲ ਤੇ ਰਿਣੀ ਹਾਂ, ਧੰਨਵਾਦ ਕਰਨਾ ਚਾਹੁੰਦਾ। ਇੱਕ ਤੇ ਉਹਨਾਂ ਦੇ ਪਿਤਾ ਜੀ ਹੈ, ਉਹਨਾਂ ਦਾ ਫਰਜ਼ ਵੀ ਬਣਦਾ ਹੈ। ਦੂਜਾ ਉਹ ਸਾਡੀ ਪਾਰਟੀ ਦਾ ਕਾਮਰੇਡ ਸੀ, ਅਸੀਂ ਤਾਂ ਇਸ ਗੱਲ ਤੇ ਸੰਤੁਸ਼ਟੀ ਹੈ ਕਿ ਸਾਡੇ ਕਾਮਰੇਡ ਨੂੰ ਲਗਾਤਾਰ 47 ਸਾਲਾਂ ਤੋਂ ਯਾਦ ਕੀਤਾ ਜਾ ਰਿਹਾ ਹੈ। ਔਰ ਅੱਜ ਦੇ ਯੁੱਗ ਦੇ ਵਿੱਚ ਔਰ ਜਦੋਂ ਰਿਸ਼ਤੇ ਨਾਤੇ ਸਭ ਖਤਮ ਹੋ ਰਹੇ ਹੈ, ਰਿਸ਼ਤਿਆਂ 'ਚ ਪਾਣੀ ਪੈ ਗਿਆ, ਰਿਸ਼ਤੇ ਫਿੱਕੇ ਹੋ ਗਏ, ਪੈਸਾ ਪ੍ਰਧਾਨ ਹੋ ਗਿਆ, ਪੈਸਿਆਂ ਦੇ ਨਾਲ ਰਿਸ਼ਤੇ ਜਿਹੜੇ ਤੋਲੇ ਜਾਂਦੇ ਹੈ, ਭਰਾ ਭਰਾ ਦਾ ਕਾਤਲ ਹੈ ਔਰ ਪੈਸਿਆਂ ਦੇ ਪਿੱਛੇ ਪਿਓ ਪੁੱਤ ਨੂੰ ਮਾਰ ਰਿਹਾ, ਪੁੱਤ ਜਿਹੜਾ ਬਾਪ ਨੂੰ ਮਾਰ ਰਿਹਾ ਹੈ। ਰੋਜ਼ ਅਸੀਂ ਇਹ ਸਾਰਾ ਕੁਝ ਪੜ੍ਹਦੇ ਹਾਂ। ਆਹ ਹੈ ਸਾਡਾ ਵਰਤਮਾਨ ਜਿਹੜਾ ਸਮਾਜ। ਪਰ ਇਸ ਸਮਾਜ ਦੇ ਵਿੱਚ ਵੀ ਜਿਨ੍ਹਾਂ ਨੇ ਰਿਸ਼ਤਿਆਂ ਦੀ ਕਦਰ ਕੀਤੀ ਹੈ ਔਰ ਜਿਨ੍ਹਾਂ ਨੇ ਰਿਸ਼ਤਿਆਂ ਦੀ ਪਵਿੱਤਰਤਾ ਕਾਇਮ ਕੀਤੀ ਹੈ, ਇਹ ਭੱਟੀ ਪਰਿਵਾਰ ਹੈ ਜਿਹੜਾ ਸਾਡੇ ਵਾਸਤੇ ਵੀ ਇੱਕ ਰਾਹ ਦਸੇਰਾ ਹੈ ਕਿ ਵੀ ਇਸ ਤਰ੍ਹਾਂ ਦੀ ਜਿਹੜੀ ਔਲਾਦ, ਇਸ ਤਰ੍ਹਾਂ ਦੇ ਜਿਹੜੇ ਹੋਣਹਾਰ ਬੱਚੇ ਹੋਣੇ ਚਾਹੀਦੇ ਹੈ ਜਿਹੜੇ ਆਪਣੇ ਵਡੇਰਿਆਂ ਦਾ ਸਤਿਕਾਰ ਕਰਨ। ਤੁਹਾਡੇ ਸਾਰਿਆਂ ਵੱਲੋਂ ਮੈਂ ਭੱਟੀ ਪਰਿਵਾਰ ਦਾ ਧੰਨਵਾਦ ਕਰਦਾ। ਇੱਥੇ ਹੀ ਆਪਣੇ ਸ਼ਬਦ ਸਮਾਪਤ ਕਰਦਾ ਹੋਇਆ ਆਪਣੇ ਬਹੁਤ ਹੀ ਜੁਝਾਰੂ ਸਾਥੀ, ਜਿਨ੍ਹਾਂ ਨਾਲ ਕਈ ਸਾਲ ਬਹੁਤ ਨੇੜਿਓਂ ਕੰਮ ਕਰਨ ਦਾ, ਵਿਚਰਨ ਦਾ, ਮੈਂ ਤੇ ਉਦੋਂ ਚੜ੍ਹਦੀ ਜਵਾਨੀ ਦੇ ਵਿੱਚ ਸੀਗਾ ਔਰ ਕੋਈ 18 ਸਾਲ ਦਾ, ਜਿਸ ਵੇਲੇ ਉਹ ਸਾਡੇ ਕੋਲੋਂ ਵਿਛੜੇ ਹੈ, ਉਹਨਾਂ ਨਾਲ ਇਕੱਠੇ ਕੰਮ ਕਰਨ ਦਾ ਮੌਕਾ ਮਿਲਦਾ ਰਿਹਾ। ਔਰ ਜਿਹੜਾ ਨਿਹਾਲ ਸਿੰਘ ਵਾਲਾ ਇਲਾਕਾ ਕਾਮਰੇਡ ਅਰਜਨ ਸਿੰਘ ਦਾ, ਇਹ ਕਮਿਊਨਿਸਟ ਲਹਿਰ ਦਾ ਉਦੋਂ ਵੀ ਬਹੁਤ ਵੱਡਾ ਕੇਂਦਰ ਸੀ। ਮੇਰਾ ਖਿਆਲ ਹੈ ਜਿੰਨੀਆਂ ਚੋਣਾਂ ਹੋਈਆਂ, ਬਹੁਤੀ ਵਾਰ ਉਹ ਸੀਟ ਅਸੀਂ ਜਿੱਤੀ ਹੈ ਨਿਹਾਲ ਸਿੰਘ ਵਾਲਾ। ਅੱਜ ਵੀ ਉਹ ਸਾਡੀ ਲਹਿਰ ਦੇ ਮਜ਼ਬੂਤ ਕੇਂਦਰਾਂ ਦੇ ਵਿੱਚੋਂ ਮਤਲਬ ਨਿਹਾਲ ਸਿੰਘ ਵਾਲਾ ਕੇਂਦਰ ਹੈ, ਕਾਮਰੇਡ ਅਰਜਨ ਸਿੰਘ ਦਾ ਇਲਾਕਾ। ਤੇ ਉਹਨਾਂ ਨੂੰ ਮਤਲਬ ਬਹੁਤ ਹੀ ਸਤਿਕਾਰ ਨਾਲ ਸਿਰ ਝੁਕਾਉਂਦਾ ਹੋਇਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ। ਫੇਰ ਆਪਣੇ ਵੱਲੋਂ ਵੀ, ਤੁਹਾਡੇ ਵੱਲੋਂ ਵੀ, ਤੁਹਾਥੋਂ ਬਿਨਾਂ ਪੁੱਛੇ ਇਹ ਮੈਂ ਇੱਕ ਪ੍ਰਣ ਕਰਨਾ ਚਾਹੁੰਦਾ ਸੱਚੇ ਪਾਤਸ਼ਾਹ ਦੀ ਹਾਜ਼ਰੀ 'ਚ ਕਿ ਅਸੀਂ ਉਹਨਾਂ ਦੇ ਦੱਸੇ ਸੱਚੇ ਸੁੱਚੇ ਰਾਹ ਤੇ ਜਿੰਨੀ ਵੀ ਸਾਡੇ 'ਚ ਕੋਈ ਸਮਰੱਥਾ ਹੈ, ਆਪਣੇ ਵੱਲੋਂ ਜਿੰਨੇ ਜੋਗਰੇ ਆ, ਅਸੀਂ ਚੱਲਣ ਦਾ ਕੋਸ਼ਿਸ਼ ਕਰਾਂਗੇ, ਚੱਲਾਂਗੇ, ਤਾਂ ਕਿ ਉਹਨਾਂ ਦੇ ਸੁਪਨਿਆਂ ਨੂੰ ਕੁਛ ਨਾ ਕੁਛ ਹੱਦ ਤੱਕ ਪੂਰਾ ਕਰ ਸਕੀਏ। ਇੰਨੇ ਸ਼ਬਦਾਂ ਨਾਲ ਮੈਂ ਆਪਣੀ ਇੱਥੇ ਜਿਹੜਾ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।